ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਪੰਜਾਬੀ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਅੱਜ ਦੀ ਕਹਾਣੀ ਇੱਕ ਵੀਰ ਵੱਲੋਂ ਦੱਸੀ ਆਪਣੀ ਹੱਡ ਬੀਤੀ ਹੈ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਵੀਰ ਨੇ ਦੱਸਿਆ, ਮੇਰਾ ਨਾਮ ਮਨਪ੍ਰੀਤ ਹੈ, ਮੈਂ ਚੰਗੇ ਘਰ ਨਾਲ ਸੰਬੰਧ ਰੱਖਦਾ ਹਾਂ। ਮੇਰੀ ਬਹੁਤ ਵਧੀਆ ਜ਼ਿੰਦਗੀ ਸੀ, ਮੈਂ ਬਹੁਤ ਪਰਸੈ ਪਰਸਨੈਲਿਟੀ ਰੱਖਦਾ ਸੀ। ਹਰ ਕੋਈ ਮੈਨੂੰ ਕਹਿੰਦਾ ਸੀ ਮਨਪ੍ਰੀਤ ਦੇ ਕੱਪੜੇ ਜੁੱਤੀਆਂ ਸਾਰਿਆਂ ਨਾਲੋਂ ਸੋਹਣੇ ਹੁੰਦੇ ਹਨ। ਮੈਂ ਟੌਰ ਸ਼ੌਕੀਨੀ ਜ਼ਿਆਦਾ ਹੀ ਰੱਖਦਾ ਸੀ। ਮੈਂ ਮਸਾਂ ਦਸ ਹੀ ਪੜ੍ਹ ਸਕਿਆ, ਇਸ ਤੋਂ ਅੱਗੇ ਨਹੀਂ ਪੜ੍ਹ ਸਕਿਆ ਕਿਉਂਕਿ ਮੈਂ ਦਸਵੀਂ 'ਚੋਂ ਫੇਲ ਹੋ ਗਿਆ ਸੀ। ਬਸ ਆਪਣੇ ਆਪ ਵਿੱਚ ਹੀ ਰਹਿੰਦਾ ਸੀ। ਮੇਰੇ ਪਿਓ ਦਾ ਆਪਣਾ ਠੇਕਾ ਹੁੰਦਾ ਸੀ, ਚੰਗੇ ਪੈਸੇ ਕਮਾਉਂਦਾ ਸੀ, ਖਾਣ ਪੀਣ ਨੂੰ ਖੁੱਲ੍ਹਾ ਹੁੰਦਾ ਸੀ। ਮੇਰੀ ਇੱਕ ਭੈਣ ਸੀ ਜੋ ਵਿਆਹ ਦਿੱਤੀ ਸੀ, ਉਹਨੂੰ ਵੀ ਬੜਾ ਦਾਜ ਦਿੱਤਾ ਸੀ। ਉਸ ਵੇਲੇ ਉਹਨੂੰ ਇੰਨਾ ਦਾਜ ਦਿੱਤਾ ਕਿ ਸਾਰੇ ਲੋਕ ਹੈਰਾਨ ਹੋ ਗਏ ਸੀ। ਉਹਨੂੰ ਮੋਟਰਸਾਈਕਲ 'ਤੇ ਬਹੁਤ ਸੋਹਣਾ ਪਾਇਆ ਸੀ। ਮੇਰੇ ਘਰਦਿਆਂ ਨੇ ਮੇਰੇ ਵੱਲ ਦੇਖਿਆ ਤਾਂ ਕਹਿਣ ਲੱਗੇ, ਇਹਦਾ ਵੀ ਹੁਣ ਵਿਆਹ ਕਰ ਦਿੰਦੇ ਹਾਂ। ਮੇਰਾ ਦਾਦਾ ਬੜਾ ਰੋਹਬ ਵਾਲਾ ਸੀ, ਉਹ ਹੀ ਘਰ ਦਾ ਸਭ ਕੁਝ ਉਸਨੇ ਜੋੜਿਆ ਸੀ। ਜ਼ਮੀਨ ਜਾਇਦਾਦ ਕੰਮ ਜਾਇਦਾਦ ਦਾ ਕੰਮ ਉਹਦਾ ਹੀ ਹੁੰਦਾ ਸੀ। ਮੇਰਾ ਪਿਓ ਠੇਕੇ 'ਤੇ ਹੁੰਦਾ ਸੀ। ਚਾਚੇ ਤਾਏ ਰਲ ਕੇ ਕੰਮ ਕਰਦੇ, ਚੰਗਾ ਕਮਾਉਂਦੇ ਸੀ। ਘਰ 'ਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਉਹਨਾਂ ਦਿਨਾਂ ਵਿੱਚ ਸਾਡੇ ਕੋਲ ਖੁੱਲ੍ਹਾ ਪੈਸਾ ਹੁੰਦਾ ਸੀ, ਖੁੱਲ੍ਹਾ ਖਰਚ ਕਰਦੇ, ਬੜੀਆਂ ਮੌਜਾਂ ਲੁੱਟਦੇ ਹੁੰਦੇ ਸੀ। ਇੱਕ ਦਿਨ ਮੇਰੇ ਲਈ ਰਿਸ਼ਤਾ ਆਇਆ। ਮੇਰੇ ਮਾਂ ਪਿਓ ਨੇ ਮੇਰੇ ਲਈ ਕੁੜੀ ਦੇਖੀ, ਉਹਨਾਂ ਨੇ ਪਸੰਦ ਕਰ ਲਈ। ਉਹ ਮੈਨੂੰ ਬਿਲਕੁਲ ਪਸੰਦ ਨਹੀਂ ਸੀ। ਨਾ ਚਾਹੁੰਦੇ ਹੋਏ ਵੀ ਮਾਂ ਬਾਪ ਦੇ ਕਹਿਣ 'ਤੇ ਮੈਂ ਰਿਸ਼ਤੇ ਨੂੰ ਹਾਂ ਕਹਿ ਦਿੱਤੀ, ਪਰ ਮੈਂ ਦਿਲੋਂ ਖੁਸ਼ ਨਹੀਂ ਸੀ। ਮੇਰੇ ਮਾਂ ਬਾਪ ਨੇ ਮੇਰਾ ਧੱਕੇ ਨਾਲ ਵਿਆਹ ਕਰ ਦਿੱਤਾ। ਮੇਰੇ ਘਰ ਵਾਲੀ ਘਰ ਆ ਗਈ। ਮੇਰੇ ਘਰ ਵਾਲੀ ਦਾ ਨਾਮ ਅਮਨ ਸੀ। ਅਮਨ ਦੀ ਉਮਰ ਉਦੋਂ ਛੱਬੀ ਸਾਲ ਦੀ ਸੀ, ਪਰ ਮੈਂ ਤਾਂ ਹਜੇ ਬਾਈ ਸਾਲ ਦਾ ਜਵਾਨ ਮੁੰਡਾ ਸੀ। ਮੈਂ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ, ਪਰ ਮੇਰੇ ਘਰਦਿਆਂ ਨੇ ਧੱਕੇ ਨਾਲ ਵਿਆਹ ਕਰ ਦਿੱਤਾ। ਮੇਰਾ ਪਿਓ ਕਹਿੰਦਾ ਸੀ, ਤੇਰਾ ਵਿਆਹ ਕਰ ਦੇਣਾ ਕਿਉਂਕਿ ਤੂੰ ਟੌਰ ਸ਼ਕੀਲੀ ਵੱਲ ਜ਼ਿਆਦਾ ਧਿਆਨ ਦਿੰਦਾ ਅਤੇ ਕੰਮ ਨਹੀਂ ਕਰਦਾ। ਮੇਰੇ ਪਿਓ ਨੇ ਮੈਨੂੰ ਕੋਈ ਕੰਮ ਸਿਖਾਇਆ ਹੀ ਨਹੀਂ ਸੀ। ਹੌਲੀ ਹੌਲੀ ਮੈਂ ਵੀ ਉਸ ਵਿਆਹ ਨੂੰ ਫਿਰ ਮੰਨ ਲਿਆ ਸੀ। ਮੈਂ ਕੰਮ ਕਾਰ ਤਾਂ ਕੋਈ ਕਰਦਾ ਨਹੀਂ ਸੀ। ਸਾਰਾ ਸੌਦਾ ਪੱਤਾ ਅਤੇ ਹਰ ਇੱਕ ਚੀਜ਼ ਘਰੇ ਮੇਰੇ ਮਾਂ ਬਾਪ ਹੀ ਲਿਆਉਂਦੇ ਸੀ। ਮੈਨੂੰ ਤਾਂ ਕਿਸੇ ਚੀਜ਼ ਦਾ ਕੋਈ ਫਿਕਰ ਹੀ ਨਹੀਂ ਸੀ। ਮੈਂ ਆਪਣੇ ਘਰ ਵਾਲੀ ਨੂੰ ਫਿਰ ਹੌਲੀ ਹੌਲੀ ਪਿਆਰ ਕਰਨ ਲੱਗ ਗਿਆ। ਉਹ ਵੀ ਮੇਰੇ ਤੋਂ ਖੁਸ਼ ਸੀ। ਸਾਡੇ ਸਾਰੇ ਟੱਬਰ ਦਾ ਆਪਸ ਵਿੱਚ ਬੜਾ ਥਵਾਕ ਹੁੰਦਾ ਸੀ, ਪਰ ਮੇਰੀ ਘਰਵਾਲੀ ਦੇ ਆਉਣ ਤੋਂ ਬਾਅਦ ਸਾਰੇ ਵੱਖ ਵੱਖ ਹੋ ਗਏ। ਉਹ ਬੜੇ ਨੱਕ ਬੁੱਲ੍ਹ ਜਿਹੇ ਵੱਟਦੀ ਸੀ, ਕਿਸੇ ਨੂੰ ਚੰਗਾ ਨਹੀਂ ਸਮਝਦੀ ਸੀ। ਬਸ ਇਹੀ ਸਮਝਦੀ ਸੀ ਜੋ ਕੁਝ ਹਾਂ ਮੈਂ ਹੀ ਹਾਂ। ਮੇਰੀ ਮਾਂ ਅਤੇ ਮੇਰਾ ਪਿਓ ਆਪਣੀ ਨੂੰਹ ਦੇ ਬੜੇ ਗੁਣ ਗਾਉਂਦੇ ਹੁੰਦੇ ਸੀ। ਮੇਰੀ ਤਾਂ ਕੋਈ ਗੱਲ ਹੀ ਨਹੀਂ ਸੀ ਸੁਣਦਾ। ਮੇਰੇ ਚਾਚੇ ਤਾਂ ਇਹ ਵੀ ਕਹਿ ਦਿੰਦੇ ਸੀ ਕਿ ਪਤਾ ਨਹੀਂ ਕੀ ਪਰੀ ਵਿਆਹ ਕੇ ਲਿਆਏ ਆ ਜੋ ਇਹਦੇ ਹੀ ਗੁਣ ਗਾਉਂਦੇ ਰਹਿੰਦੇ ਆ। ਮੇਰੀ ਘਰਵਾਲੀ ਇੰਨੀ ਸੋਹਣੀ ਵੀ ਨਹੀਂ ਸੀ, ਫਿਰ ਵੀ ਮੇਰੇ ਮਾਂ ਪਿਓ ਉਹਦਾ ਬੜਾ ਤੇਹ ਕਰਦੇ ਸੀ। ਮੇਰੀ ਵੱਡੀ ਭਾਬੀ ਵੀ ਸੀ, ਪਰ ਉਹਨਾਂ ਨੂੰ ਕੋਈ ਵਿਚਾਰੀ ਨੂੰ ਪੁੱਛਦਾ ਹੀ ਨਹੀਂ ਸੀ ਅਤੇ ਮੇਰੀ ਮਾਂ ਉਸ ਨਾਲ ਲੜਦੀ ਰਹਿੰਦੀ ਅਤੇ ਫਿਰ ਉਹ ਆਪਣੀ ਨਿੱਕੀ ਜਿਹੀ ਕੁੜੀ ਨੂੰ ਲੈ ਕੇ ਆਪਣੇ ਪੇਕੇ ਰਹਿਣ ਲੱਗ ਪਈ ਅਤੇ ਅੱਜ ਤੱਕ ਕਦੀ ਸਹੁਰਿਆਂ ਦੇ ਨਹੀਂ ਆਈ। ਫਿਰ ਹੌਲੀ ਹੌਲੀ ਘਰਦਿਆਂ ਨੇ ਦੇਖਿਆ ਕਿ ਮੈਂ ਕੋਈ ਕੰਮ ਨਹੀਂ ਸਿੱਖਿਆ, ਨਾ ਹੀ ਕੋਈ ਕੰਮ ਕਰਦਾ, ਮੈਨੂੰ ਬਾਹਰ ਭੇਜਣ ਨੂੰ ਕਹਿ ਦਿੱਤਾ। ਮੈਂ ਪਹਿ ਆਪਣਾ ਬੱਚਾ ਦੇਖ ਕੇ ਜਾਣਾ ਚਾਹੁੰਦਾ ਸੀ। ਫਿਰ ਮੇਰੇ ਕੁੜੀ ਹੋਈ, ਫਿਰ ਮੈਂ ਫਿਰ ਵੀ ਕਿਤੇ ਨਾ ਗਿਆ। ਮੈਂ ਇਹਨਾਂ ਦਿਨਾਂ ਵਿੱਚ ਘਰੇ ਰਿਹਾ। ਮੈਂ ਚਾਹੁੰਦਾ ਸੀ ਕਿ ਮੇਰੇ ਘਰਵਾਲੀ ਦੇ ਇੱਕ ਬੱਚਾ ਹੋਰ ਹੋ ਜਾਵੇ। ਅਸੀਂ ਬੜੀਆਂ ਦਵਾਈਆਂ ਖਾਧੀਆਂ, ਮੇਰੀ ਮਾਂ ਨੇ ਬੜੇ ਟੂਣੇ ਟੱਪੇ ਕਰਾਏ, ਬੜੀਆਂ ਸੁੱਖਾਂ ਸੁੱਖੀਆਂ ਅਤੇ ਫਿਰ ਮੇਰੇ ਘਰਵਾਲੀ ਦੀ ਝੋਲੀ ਭਰ ਗਈ। ਉਹ ਫਿਰ ਪ੍ਰੈਗਨੈਂਟ ਹੋ ਗਈ ਹੋ ਗਈ ਅਤੇ ਮੈਂ ਸ਼ਰਾਬ ਪੀਣ ਲੱਗ ਪਿਆ। ਮੇਰੇ ਦੂਜੀ ਕੁੜੀ ਹੋ ਗਈ, ਸੱਤ ਸਾਲਾਂ ਦਾ ਫਰਕ ਦੋਨਾਂ ਕੁੜੀਆਂ ਦਾ ਸੀ। ਮੈਂ ਬਹੁਤੀ ਸ਼ਰਾਬ ਤਾਂ ਨਹੀਂ ਪੀਂਦਾ ਸੀ, ਕਈ ਵਾਰ ਗੁੱਸੇ ਵਿੱਚ ਆ ਕੇ ਘਰੇ ਲੜ ਪੈਂਦਾ ਹੁੰਦਾ ਸੀ। ਮੇਰੇ ਘਰਵਾਲੀ ਦੇ ਪੇਕੇ ਆਉਂਦੇ ਅਤੇ ਮੈਨੂੰ ਲੜਾਈ ਝਗੜਾ ਕਰ ਦਿੰਦੇ। ਮੈਨੂੰ ਉਹਨਾਂ ਨੂੰ ਵੇਖ ਕੇ ਬੜੀ ਖਿਝ ਚੜ੍ਹਦੀ ਸੀ, ਮੈਨੂੰ ਬਿਲਕੁਲ ਨਹੀਂ ਚੰਗੇ ਲੱਗਦੇ ਹੁੰਦੇ ਸੀ। ਪਤਾ ਨਹੀਂ ਉਹਨਾਂ ਨੂੰ ਵੇਖ ਕੇ ਤਾਂ ਮੇਰਾ ਦਿਲ ਦੁਖਣ ਲੱਗ ਜਾਂਦਾ ਕਿ ਇਹ ਕਿਉਂ ਆ ਗਏ। ਮੇਰੇ ਘਰਵਾਲੀ ਤੋਂ ਮੇਰਾ ਮਨ ਉੱਠ ਗਿਆ ਸੀ। ਫਿਰ ਵੀ ਮੈਂ ਕਦੀ ਕਦੀ ਉਹਨੂੰ ਪਿਆਰ ਕਰਦਾ ਹੁੰਦਾ ਸੀ। ਉਹਨੂੰ ਮੇਰੀ ਕੋਈ ਪਰਵਾਹ ਨਹੀਂ ਸੀ, ਬਸ ਆਪਣੇ ਸੱਸ ਸਹੁਰੇ ਨਾਲ ਹੀ ਬਿਜੀ ਰਹਿੰਦੀ ਸੀ। ਜੇ ਕਿਤੇ ਜਾਣ ਆਉਣ ਵਾਸਤੇ ਕਹਿ ਦਿੰਦੀ ਤਾਂ ਮੈਨੂੰ ਮਨ੍ਹਾ ਕਰ ਦਿੰਦੀ। ਮੇਰੇ ਪਿਓ ਨਾਲ ਜਿੱਥੇ ਮਰਜ਼ੀ ਚਲੀ ਜਾਂਦੀ ਸੀ, ਉਹਨੂੰ ਮੇਰੀ ਕੋਈ ਪਰਵਾਹ ਨਹੀਂ ਸੀ। ਮੇਰੇ ਸਾਹਮਣੇ ਡੈਡੀ ਨਾਲ ਤਿਆਰ ਹੋ ਕੇ ਤੁਰ ਪੈਂਦੀ ਸੀ। ਮੇਰੀ ਮਾਂ ਉਹਨੂੰ ਆਪ ਨਾਲ ਭੇਜਦੀ ਸੀ, ਤੂੰ ਆਪਣੀ ਰਿਸ਼ਤੇਦਾਰੀ ਵਿੱਚ ਘੁੰਮ ਫਿਰ ਆ। ਮੈਨੂੰ ਘਰੇ ਛੱਡ ਜਾਂਦੇ ਅਤੇ ਦੋਨੇ ਨੂੰਹ ਸਹੁਰਾ ਰਿਸ਼ਤੇਦਾਰੀਆਂ ਵਿੱਚ ਘੁੰਮਦੇ ਫਿਰਦੇ। ਇਸ ਗੱਲ 'ਤੇ ਮੈਨੂੰ ਵੀ ਬੜਾ ਗੁੱਸਾ ਆਉਂਦਾ ਸੀ ਕਿ ਮੇਰੀ ਕੋਈ ਪੁੱਛ ਗਿੱਛ ਨਹੀਂ। ਮੇਰਾ ਵੀ ਦਿਲ ਕਰਦਾ ਕਿ ਮੈਂ ਆਪਣੀ ਘਰਵਾਲੀ ਦੇ ਨਾਲ ਘੁੰਮਾਂ ਫਿਰਾਂ, ਪਰ ਫਿਰ ਮੈਂ ਬਾਹਲਾ ਧਿਆਨ ਨਾ ਦਿੰਦਾ, ਸੋਚਦਾ ਕਿ ਡੈਡੀ ਵੱਡਾ, ਇਸ ਕਰਕੇ ਮੇਰੇ ਘਰਵਾਲੀ ਉਹਦੀ ਇੱਜ਼ਤ ਕਰਦੀ ਹੈ ਤਾਂ ਹੀ ਨਾਲ ਲੈ ਜਾਂਦੀ ਹੈ। ਪਰ ਮੈਂ ਉਹਦਾ ਘਰ ਵਾਲਾ ਸੀ, ਮੇਰਾ ਵੀ ਫਰਜ਼ ਬਣਦਾ ਸੀ ਕਿ ਮੈਂ ਆਪਣੇ ਘਰਵਾਲੀ ਨੂੰ ਆਪਣੇ ਸਹੁਰਿਆਂ ਦੀਆਂ ਰਿਸ਼ਤੇਦਾਰੀਆਂ ਵਿੱਚ ਘੁਮਾਉਣ ਫਿਰਾਉਣ ਲੈ ਕੇ ਜਾਵਾਂ। ਮੇਰੇ ਘਰਵਾਲੀ ਕਹਿੰਦੀ ਸੀ, ਤੂੰ ਕੰਮ 'ਤੇ ਜਾਇਆ ਕਰ। ਹੌਲੀ ਹੌਲੀ ਮੈਂ ਮਿਸਤਰੀਆਂ ਨਾਲ ਜਾਣ ਲੱਗ ਪਿਆ। ਮੇਰੀਆਂ ਕੁੜੀਆਂ ਛੋਟੀਆਂ ਸੀ ਪਰ ਵਧੀਆ ਸਕੂਲ ਵਿੱਚ ਪੜ੍ਹਦੀਆਂ ਸੀ। ਮੇਰੇ ਘਰਵਾਲੀ ਨੇ ਮੇਰੇ ਡੈਡੀ ਨੂੰ ਕਹਿ ਕੇ ਕੁੜੀਆਂ ਨੂੰ ਪ੍ਰਾਈਵੇਟ ਸਕੂਲ ਵਿੱਚੋਂ ਹਟਾ ਕੇ ਕਨਵੈਂਟ ਸਕੂਲ ਵਿੱਚ ਲਾ ਤਾ। ਮੇਰਾ ਪਿਓ ਸਾਰਾ ਖਰਚਾ ਚੁੱਕਦਾ ਹੁੰਦਾ ਸੀ ਅਤੇ ਮੈਂ ਜੋ ਤਿੰਨ ਸੌ ਰੁਪਇਆ ਕਮਾ ਕੇ ਲਿਆਉਂਦਾ ਸੀ, ਉਹ ਬਸ ਕਿਸੇ ਦੀ ਗਿਣਤੀ ਵਿੱਚ ਹੀ ਨਹੀਂ ਆਉਂਦਾ ਹੁੰਦਾ ਸੀ। ਫਿਰ ਵੀ ਮੈਨੂੰ ਇਹੀ ਕਹਿੰਦੇ ਸੀ ਕਿ ਤੂੰ ਕੀ ਕਮਾਉਣਾ, ਤੇਰੀ ਕਮਾਈ ਕੋਈ ਨਹੀਂ ਹੈ। ਮੇਰੇ ਘਰਵਾਲੀ ਮੇਰੇ ਪਿਓ ਦੇ ਨਾਲ ਹੀ ਰਹਿੰਦੀ ਸੀ। ਹੌਲੀ ਹੌਲੀ ਮੈਂ ਦੁਖੀ ਜਿਹਾ ਰਹਿਣ ਲੱਗ ਪਿਆ। ਮੇਰੇ ਘਰਵਾਲੀ ਮੈਨੂੰ ਆਪਣੇ ਨੇੜੇ ਨਹੀਂ ਲੱਗਣ ਦਿੰਦੀ ਹੁੰਦੀ ਸੀ। ਉਹ ਆਪਣੇ ਭੈਣ ਜੀਜੇ ਦਾ ਬੜਾ ਤੇਹ ਕਰਦੀ ਸੀ। ਉਹਦਾ ਜੀਜਾ ਬਾਹਰੋਂ ਆਇਆ ਸੀ, ਉਹਦੇ ਦੋ ਮੁੰਡੇ ਸੀ, ਉਹ ਵੀ ਇੱਥੇ ਰਹਿਣ ਲਈ ਆਉਂਦੇ ਹੁੰਦੇ ਸੀ। ਦੋ ਕੁੜੀਆਂ ਤੋਂ ਬਾਅਦ ਮੇਰੇ ਘਰਵਾਲੀ ਕਹਿਣ ਲੱਗੀ, ਹੁਣ ਤੀਜਾ ਨਿਆਣਾ ਨਹੀਂ ਲੈਣਾ। ਮੈਂ ਉਹਨੂੰ ਕਹਿੰਦਾ ਹੁੰਦਾ ਸੀ, ਹੋ ਸਕਦਾ ਰੱਬ ਆਪਾਂ ਨੂੰ ਮੁੰਡਾ ਦੇ ਦੇਵੇ, ਪਰ ਪਤਾ ਨਹੀਂ ਉਹ ਤੀਜਾ ਬੱਚਾ ਨਹੀਂ ਲੈਣਾ ਚਾਹੁੰਦੀ ਸੀ। ਉਹਨੇ ਮੈਨੂੰ ਹੱਥ ਤੱਕ ਨਹੀਂ ਲਾਉਣ ਦਿੱਤਾ ਸੀ। ਮੈਨੂੰ ਕਹਿ ਦਿੰਦੀ, ਮੇਰੇ ਤੋਂ ਦੂਰ ਰਿਹਾ ਕਰ, ਤੂੰ ਤਾਂ ਸ਼ਰਾਬ ਪੀਂਦਾ ਹੈ ਅਤੇ ਮੈਨੂੰ ਤੇਰੇ ਤੋਂ ਨਫ਼ਰਤ ਜਿਹੀ ਹੋਈ ਪਈ ਹੈ।
ਹੌਲੀ ਹੌਲੀ ਮੇਰੀ ਮਾਂ ਬਿਮਾਰ ਰਹਿਣ ਲੱਗ ਪਈ ਅਤੇ ਉਹਦੀਆਂ ਕਿਡਨੀਆਂ ਫੇਲ ਹੋ ਗਈਆਂ ਅਤੇ ਫਿਰ ਉਹ ਸਾਨੂੰ ਛੱਡ ਕੇ ਚਲੀ ਗਈ। ਮਾਂ ਦੀ ਮੌਤ ਦਾ ਮੈਨੂੰ ਬਹੁਤ ਦੁੱਖ ਸੀ, ਕਿਉਂਕਿ ਸਾਡੇ ਘਰ ਵਿੱਚ ਮੈਨੂੰ ਸਮਝਣ ਵਾਲੀ ਸਿਰਫ ਉਹੀ ਸੀ। ਮੇਰੀ ਮਾਂ ਦੀ ਮੌਤ ਤੋਂ ਦੋ ਕੁ ਮਹੀਨੇ ਬਾਅਦ ਮੇਰੇ ਪਿਓ ਨੇ ਮੈਨੂੰ ਦੁਬਈ ਭੇਜ ਦਿੱਤਾ, ਪਰ ਮੈਂ ਜਾਣਾ ਨਹੀਂ ਚਾਹੁੰਦਾ ਸੀ। ਮੇਰੇ ਘਰ ਵਾਲੀ, ਮੇਰੇ ਬੱਚੇ ਹੈ, ਮੈਂ ਉਹਨਾਂ ਕੋਲ ਹੀ ਰਹੂੰਗਾ, ਦੁੱਖ ਸੁੱਖ ਵੇਲੇ ਮੈਂ ਆਪਣੇ ਘਰ ਵਾਲੀ ਦੇ ਕੰਮ ਆਊਂਗਾ। ਪਰ ਮੇਰੇ ਘਰ ਵਾਲੀ ਕਹਿੰਦੀ, ਨਹੀਂ ਤੂੰ ਬਾਹਰ ਜਾ, ਮੇਰੇ ਕੋਲ ਡੈਡੀ ਹੈਗਾ। ਮੇਰੀ ਸਾਲੀ ਅਤੇ ਉਹਦਾ ਘਰ ਵਾਲਾ ਸਾਡੇ ਘਰੇ ਬੜਾ ਆਉਣ ਜਾਣ ਲੱਗ ਪਏ ਸੀ। ਮੈਂ ਫਿਰ ਬਾਹਰ ਚਲਾ ਗਿਆ ਕਿ ਚਾਰ ਪੈਸੇ ਕਮਾ ਲਿਆਊਂਗਾ, ਧੀਆਂ ਖੁਸ਼ ਰਹਿਣਗੀਆਂ, ਅਸੀਂ ਤੀਜਾ ਬੱਚਾ ਫਿਰ ਲੈ ਲਵਾਂਗੇ। ਮਗਰੋਂ ਹੀ ਇੱਕ ਦਿਨ ਜਦੋਂ ਮੈਂ ਵੀਡੀਓ ਕਾਲ ਕੀਤੀ ਤਾਂ ਮੇਰੇ ਘਰ ਵਾਲੀ ਇਕੱਲੀ ਬੈਠੀ ਸੀ ਅਤੇ ਉਹਦਾ ਜੀਜਾ ਉਸਦੇ ਕੋਲ ਆਇਆ ਬੈਠਾ ਸੀ। ਮੈਂ ਪੁੱਛਿਆ ਵੀ ਕਿਉਂ ਆਇਆ ਤਾਂ ਕਹਿਣ ਲੱਗੀ, ਭਾਅ ਜੀ ਇਨਵਰਟਰ ਠੀਕ ਕਰਨ ਆਇਆ, ਇਨਵਰਟਰ ਖਰਾਬ ਹੋ ਗਿਆ ਸੀ। ਮੈਨੂੰ ਸ਼ੱਕ ਜਿਹਾ ਹੋ ਗਿਆ, ਕਿਉਂਕਿ ਮੈਨੂੰ ਤਾਂ ਉਹ ਪਹਿਲਾਂ ਹੀ ਨਹੀਂ ਚੰਗਾ ਲੱਗਦਾ ਸੀ। ਅਤੇ ਫਿਰ ਮੈਂ ਆਪਣਾ ਸਾਰਾ ਕੰਮਕਾਰ ਛੱਡ ਕੇ ਇੱਥੇ ਵਾਪਸ ਆ ਗਿਆ। ਮੇਰੇ ਡੈਡੀ ਨੇ ਠੇਕੇ ਤੋਂ ਹਟ ਗਏ, ਠੇਕੇ ਦਾ ਕੰਮ ਬੰਦ ਕਰ ਦਿੱਤਾ ਅਤੇ ਉਹ ਵੀ ਘਰੇ ਰਹਿਣ ਲੱਗ ਪਏ ਅਤੇ ਇੱਕ ਮੱਝ ਸੰਭਾਲਣ ਲੱਗ ਪਏ। ਅਸੀਂ ਘਰੇ ਖੁੱਲ੍ਹਾ ਦੁੱਧ ਵਰਤਦੇ ਸੀ। ਮੇਰੇ ਘਰ ਵਾਲੀ ਨੇ ਜਿਉਂ ਮੈਂ ਆਇਆ ਸੀ, ਮੈਨੂੰ ਇੱਕ ਵਾਰ ਵੀ ਲਾਗੇ ਨਹੀਂ ਲੱਗਣ ਦਿੱਤਾ ਸੀ। ਮੈਂ ਉਹਨੂੰ ਬੜਾ ਪਿਆਰ ਕਰਨਾ ਚਾਹੁੰਦਾ ਸੀ, ਪਰ ਉਹ ਮੇਰੇ ਨਾਲ ਅੱਖ ਹੀ ਨਹੀਂ ਮਿਲਾਉਂਦੀ ਸੀ, ਬਸ ਆਪਣੀ ਭੈਣ ਜੀਜੇ ਦੇ ਗੁਣ ਗਾਉਂਦੀ ਰਹਿੰਦੀ ਸੀ। ਮੈਨੂੰ ਗੱਲਾਂ ਗੱਲਾਂ ਵਿੱਚ ਕਹਿਣ ਲੱਗ ਪਈ ਵੀ ਹੋਰ ਬੱਚਾ ਨਹੀਂ ਲੈਣਾ, ਜਦੋਂ ਕੁੜੀਆਂ ਵਿਆਹ ਦਿਆਂਗੇ ਤਾਂ ਮੈਂ ਆਪਦੀ ਭੈਣ ਦਾ ਮੁੰਡਾ ਆਪਣੇ ਕੋਲ ਰੱਖ ਲਊਂਗੀ। ਮੈਨੂੰ ਇਹ ਗੱਲ 'ਤੇ ਬੜਾ ਗੁੱਸਾ ਆਇਆ ਕਿ ਆਪਣਾ ਨਿਆਣਾ ਲੈਣ ਵਾਰੀ ਇਹਨੂੰ ਮੌਤ ਪੈ ਜਾਂਦੀ ਆ, ਬੇਗਾਨੀ ਔਲਾਦ ਨੂੰ ਮੈਂ ਕਿਉਂ ਆਪਣੇ ਘਰ ਰੱਖਾਂ। ਮੈਂ ਆਪਣੇ ਘਰ ਵਾਲੀ ਨੂੰ ਸਿੱਧਾ ਹੀ ਮਨ੍ਹਾ ਕਰ ਦਿੱਤਾ ਸੀ ਕਿ ਮੈਂ ਕਿਸੇ ਦੀ ਭੈਣ ਦਾ ਮੁੰਡਾ ਨਹੀਂ ਇੱਥੇ ਰਹਿਣ ਦੇਣਾ, ਜੇ ਆਪਣਾ ਨਹੀਂ ਜੰਮ ਸਕਦੀ ਤਾਂ ਫਿਰ ਹੋਰ ਕਿਸੇ ਦਾ ਕਿਉਂ ਰੱਖਣਾ ਹੈ। ਉਹ ਮੈਨੂੰ ਕਹਿੰਦੀ ਕਿ ਮੈਂ ਨਿਆਣੇ ਹੀ ਨਹੀਂ ਜੰਮੀ ਜਾਣੇ। ਮੈਂ ਉਹਨੂੰ ਕਹਿੰਦਾ ਸੀ ਕਿ ਕੋਈ ਗੱਲ ਨਹੀਂ, ਆਪਣੇ ਘਰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਮੇਰੇ ਚਾਚੇ ਤਾਇਆਂ ਦੇ ਮੁੰਡਿਆਂ ਦੇ ਇੱਕ ਮੁੰਡਾ ਹੋ ਗਿਆ ਹੈ, ਮੈਨੂੰ ਬੜਾ ਵਧੀਆ ਫੀਲ ਹੁੰਦਾ। ਉਹਨਾਂ ਦੇ ਦੋ ਦੋ ਕੁੜੀਆਂ ਅਤੇ ਇੱਕ ਇੱਕ ਮੁੰਡਾ ਹੈਗਾ ਹੈ, ਉਹ ਵੀ ਤਾਂ ਰੋਟੀ ਖਾ ਕੇ ਹੀ ਸੌਂਦੇ ਆ। ਪਰ ਮੇਰੇ ਘਰ ਵਾਲੀ ਦੇ ਤਾਂ ਲੱਛਣ ਹੀ ਕੁਝ ਹੋਰ ਸੀ। ਇੱਕ ਦਿਨ ਸ਼ਰਾਬ ਪੀ ਕੇ ਮੈਂ ਉਹਦੇ ਨਾਲ ਲੜ ਪਿਆ। ਮੈਂ ਆਪਣੇ ਘਰ ਵਾਲੀ ਨਾਲ ਬੜਾ ਕਲੇਸ਼ ਕੀਤਾ। ਮੇਰੇ ਡੈਡੀ ਹਰ ਵੇਲੇ ਆਪਣੀ ਨੂੰਹ ਦਾ ਗੁਣ ਗਾਉਂਦੇ ਸੀ। ਉਹਨਾਂ ਦੋਨਾਂ ਦੀ ਇੱਕੋ ਗੱਲ ਹੁੰਦੀ ਸੀ। ਸਾਰੇ ਉਹਨਾਂ ਵੱਲ ਵੇਖ ਕੇ ਗੱਲਾਂ ਕਰਦੇ ਹੁੰਦੇ ਸੀ ਅਤੇ ਕਈ ਮੈਨੂੰ ਵੀ ਮਾੜਾ ਕਹਿੰਦੇ ਸੀ, ਪਰ ਮੈਨੂੰ ਚੰਗਾ ਨਹੀਂ ਲੱਗਦਾ ਸੀ। ਇੱਕ ਦਿਨ ਮੇਰੇ ਡੈਡੀ ਨੇ ਅਤੇ ਮੇਰੇ ਘਰ ਵਾਲੀ ਨੇ ਮੈਨੂੰ ਕੁੱਟਿਆ, ਕਹਿੰਦੀ ਇਹ ਦਾਰੂ ਪੀ ਕੇ ਮੇਰੇ ਨਾਲ ਕਲੇਸ਼ ਕਰਦਾ। ਇੱਕ ਦੀਆਂ ਚਾਰ ਬਣਾ ਕੇ ਦੱਸਦੀ ਸੀ ਡੈਡੀ ਨੂੰ। ਉਹ ਬੜੀ ਚਾਲਬਾਜ਼ ਜਨਾਨੀ ਸੀ। ਮੈਂ ਉਹਦੀਆਂ ਸਾਰੀਆਂ ਕਰਤੂਤਾਂ ਸਮਝ ਗਿਆ ਸੀ। ਇੱਕ ਦਿਨ ਵੇਖਿਆ ਮੈਂ ਦੁਪਹਿਰੇ ਘਰ ਆਇਆ, ਉਹਦਾ ਜੀਜਾ ਘਰ ਆਇਆ ਬੈਠਾ ਹੋਇਆ ਸੀ। ਨਿਆਣੇ ਸਕੂਲ ਗਲੇ ਚਲੇ ਗਏ ਸੀ, ਜੀਜਾ ਇਕੱਲਾ ਘਰੇ ਸੀ। ਮੇਰੇ ਘਰ ਵਾਲੀ ਉਹਨੂੰ ਚਾਹ ਬਣਾ ਕੇ ਦੇ ਰਹੀ ਸੀ। ਮੈਂ ਘਰੇ ਗੇਟ ਖੜਕਾਇਆ, ਕਿੰਨਾ ਚਿਰ ਤਾਂ ਉਹਨੇ ਗੇਟ ਹੀ ਨਹੀਂ ਖੋਲ੍ਹਿਆ। ਫਿਰ ਫਿਰ ਮੇਰੇ ਘਰ ਵਾਲੀ ਨੇ ਗੇਟ ਖੋਲ੍ਹਿਆ ਅਤੇ ਕਹਿਣ ਲੱਗੀ, ਤੂੰ ਕਦੋਂ ਆ ਗਿਆ? ਸਾਰੀ ਦਿਹਾੜੀ ਤਾਂ ਪੂਰੀ ਕਰ ਆਉਂਦਾ। ਮੈਂ ਕਿਹਾ, ਕੋਈ ਗੱਲ ਨਹੀਂ, ਅੱਜ ਆਪਣੇ ਘਰੇ ਕੋਈ ਨਹੀਂ ਹੈਗਾ, ਮੈਂ ਤੈਨੂੰ ਘੜੀ ਪਿਆਰ ਕਰ ਲਵਾਂਗਾ। ਉਹ ਕਹਿਣ ਲੱਗੀ, ਨਹੀਂ, ਮੈਨੂੰ ਕੋਈ ਪਿਆਰ ਪੂਰ ਦੀ ਨਹੀਂ ਲੋੜ, ਪਿਆਰ ਆਪਣਾ ਆਪਣੇ ਕੋਲ ਰੱਖ ਤੇ ਆਪਣੇ ਕੰਮ 'ਤੇ ਚਲਾ ਜਾ। ਤੇ ਉਹ ਮੈਨੂੰ ਧੱਕੇ ਮਾਰਨ ਲੱਗੀ, ਪਰ ਮੈਂ ਧੱਕੇ ਨਾਲ ਹੀ ਅੰਦਰ ਵੜ ਗਿਆ। ਮੈਂ ਮੂੰਹ ਹੱਥ ਧੋਤਾ ਤੇ ਅੰਦਰ ਗਿਆ। ਉਹਦਾ ਜੀਜਾ ਆਰਾਮ ਨਾਲ ਬੈੱਡ 'ਤੇ ਪਿਆ ਸੀ। ਮੇਰੇ ਘਰ ਵਾਲੀ ਤਾਂ ਮੈਨੂੰ ਬੈੱਡ 'ਤੇ ਨਹੀਂ ਪੈਣ ਦਿੰਦੀ ਸੀ। ਮੈਨੂੰ ਉਸ ਵੱਲ ਵੇਖ ਕੇ ਬੜਾ ਗੁੱਸਾ ਆਇਆ। ਮੇਰੇ ਘਰ ਵਾਲੀ ਆਪਣੇ ਜੀਜੇ ਲਈ ਚਾਹ ਬਣਾ ਕੇ ਲਿਆਈ ਤੇ ਉਸਦੇ ਕੋਲ ਬੈਠ ਕੇ ਆਪ ਵੀ ਚਾਹ ਪੀਣ ਲੱਗੀ। ਮੈਨੂੰ ਬਿਲਕੁਲ ਨਹੀਂ ਚੰਗਾ ਲੱਗਿਆ। ਉਸ ਰਾਤ ਮੈਂ ਬੜੀ ਸ਼ਰਾਬ ਪੀਤੀ। ਮੈਨੂੰ ਪਤਾ ਨਾ ਲੱਗਿਆ ਕਿ ਸਵੇਰ ਨੂੰ ਮੈਂ ਆਪਣੇ ਕੰਮ 'ਤੇ ਹੀ ਜਾਣਾ। ਮੈਂ ਸਭ ਕੁਝ ਹੋਸ਼ ਹਵਾਸ ਗਵਾ ਬੈਠਾ ਸੀ। ਮੈਂ ਹੌਲੀ ਹੌਲੀ ਇੰਨਾ ਨਸ਼ਾ ਕਰਨ ਲੱਗ ਪਿਆ ਸੀ ਕਿ ਮੈਂ ਨਸ਼ੇ ਤੋਂ ਬਿਨਾਂ ਮਰ ਸ ਜਾਣਾ ਸੀ। ਮੈਂ ਆਪਣੇ ਘਰਵਾਲੀ ਦੇ ਲੱਛਣਾਂ ਤੋਂ ਤੰਗ ਹੋ ਕੇ ਨਸ਼ਾ ਕਰਨ ਲੱਗ ਪਿਆ ਸੀ ਅਤੇ ਆਪਣੀ ਜ਼ਿੰਦਗੀ ਨੂੰ ਗਵਾ ਬੈਠਾ ਸੀ। ਮੇਰੀ ਜ਼ਿੰਦਗੀ ਵਿੱਚ ਮੈਨੂੰ ਲੱਗਦਾ ਸੀ ਕੁਝ ਨਹੀਂ ਰਹਿ ਗਿਆ ਸੀ। ਮੈਂ ਬੜਾ ਦੁਖੀ ਸੀ। ਇੱਕ ਦਿਨ ਮੈਂ ਆਪਣਾ ਸਮਾਨ ਚੁੱਕਿਆ ਅਤੇ ਘਰੋਂ ਚਲਾ ਗਿਆ। ਫਿਰ ਮੈਂ ਆਪਣੀ ਭੂਆ ਕੋਲ ਰਹਿਣ ਲੱਗ ਪਿਆ। ਮੈਨੂੰ ਉੱਥੇ ਵਧੀਆ ਕੰਮ ਮਿਲ ਗਿਆ ਸੀ। ਮੈਂ ਚੰਗੇ ਪੈਸੇ ਕਮਾ ਲੈਂਦਾ ਸੀ। ਮੇਰੀ ਭੂਆ ਕੋਲ ਗਏ ਨੂੰ ਮੈਨੂੰ ਤਿੰਨ ਮਹੀਨੇ ਹੋ ਗਏ ਸੀ ਅਤੇ ਦੀਵਾਲੀ ਆ ਗਈ। ਭੂਆ ਕਹਿੰਦੀ, ਤੂੰ ਦੀਵਾਲੀ ਦੇ 'ਤੇ ਘਰ ਚਲਾ ਜਾ, ਨਾਲੇ ਨਿਆਣਿਆਂ ਲਈ ਕੁਝ ਲੈ ਜੀਂ। ਮੈਂ ਭੂਆ ਦੀ ਗੱਲ ਮੰਨ ਕੇ ਘਰੇ ਚਲਾ ਗਿਆ। ਜਦੋਂ ਮੈਂ ਘਰੇ ਆਇਆ ਤਾਂ ਮੇਰੇ ਘਰ ਵਾਲੀ ਨੇ ਮੈਨੂੰ ਬੁਲਾਇਆ ਤੱਕ ਨਹੀਂ। ਮੈਨੂੰ ਬੜਾ ਗੁੱਸਾ ਆਇਆ। ਉਸ ਰਾਤ ਫਿਰ ਮੈਂ ਬੜੀ ਸ਼ਰਾਬ ਪੀਤੀ ਅਤੇ ਸਾਡੀ ਦੋਨਾਂ ਦੀ ਲੜਾਈ ਹੋ ਗਈ। ਮੈਂ ਆਪਣੇ ਘਰ ਵਾਲੀ ਦੇ ਗੁੱਸੇ ਵਿੱਚ ਦੋ ਥੱਪੜ ਵੀ ਮਾਰ ਦਿੱਤੇ ਅਤੇ ਉਲਟਾ ਉਹ ਥੱਪੜ ਤਾਂ ਉਹਨੇ ਵੀ ਮੇਰੇ ਮਾਰ ਦਿੱਤੇ ਸੀ। ਪਰ ਸਵੇਰੇ ਮੇਰੇ ਡੈਡੀ ਕੋਲ ਬਹੁਤ ਵਧਾ ਚੜ੍ਹਾ ਕੇ ਦੱਸਣ ਲੱਗੀ, ਕਹਿੰਦੀ, ਡੈਡੀ, ਮੈਂ ਇਸ ਸ਼ਰਾਬੀ ਬੰਦੇ ਨਾਲ ਕਿਤੇ ਨਹੀਂ ਜਾਇਆ ਕਰਨਾ, ਮੈਨੂੰ ਸਕੂਟਰੀ ਲੈ ਦਿਓ, ਮੈਂ ਇਕੱਲੀ ਆਇਆ ਜਾਇਆ ਕਰੂੰਗੀ ਜਿੱਥੇ ਵੀ ਜਾਣਾ ਹੋਇਆ ਕਰੂ। ਮੇਰੇ ਡੈਡੀ ਨੇ ਉਸਦੇ ਕਹਿਣ 'ਤੇ ਉਸਨੂੰ ਨਵੀਂ ਸਕੂਟਰੀ ਕਢਵਾ ਕੇ ਦੇ ਦਿੱਤੀ। ਉਹਨੂੰ ਤਾਂ ਬੜੀ ਮੌਜ ਲੱਗ ਗਈ ਸੀ। ਉਹ ਹੁਣ ਕਿਸੇ ਦੀ ਕੋਈ ਪਰਵਾਹ ਨਹੀਂ ਕਰਦੀ ਸੀ। ਪਹਿਲਾਂ ਤਾਂ ਸਾਡੇ ਨਾਲ ਜਾਂਦੀ ਹੁੰਦੀ ਸੀ, ਹੁਣ ਇਕੱਲੀ ਹੀ ਕਿਤੇ ਚਲੀ ਜਾਂਦੀ ਹੁੰਦੀ ਸੀ। ਉਸਨੂੰ ਕੋਈ ਪੁੱਛਣ ਵਾਲਾ ਵੀ ਨਹੀਂ ਸੀ ਅਤੇ ਨਾ ਹੀ ਕੋਈ ਰੋਕਣ ਵਾਲਾ ਸੀ। ਸਾਡੇ ਦੋਵਾਂ ਪਿਓ ਪੁੱਤਾਂ 'ਤੇ ਉਹ ਇਕੱਲੀ ਔਰਤ ਭਾਰੀ ਪੈ ਗਈ ਸੀ। ਮੇਰੇ ਡੈਡੀ ਵੀ ਉਸਦੇ ਥੱਲੇ ਲੱਗ ਕੇ ਰਹਿ ਗਏ ਸੀ। ਉਹ ਤਾਂ ਕਿਸੇ ਨੂੰ ਟੱਚ ਨਹੀਂ ਕਰਕੇ ਨਹੀਂ ਜਾਣਦੀ ਸੀ। ਇੱਕ ਦਿਨ ਮੈਂ ਘਰੇ ਆਇਆ ਤਾਂ ਮੇਰੇ ਘਰ ਵਾਲੀ ਨੇ ਮੈਨੂੰ ਰੋਟੀ ਪਾਣੀ ਕੁਝ ਨਾ ਪੁੱਛਿਆ। ਰੋਟੀ ਪੱਕੀ ਪਈ ਸੀ, ਮੈਂ ਚੱਕ ਕੇ ਖਾ ਲਈ। ਥੋੜ੍ਹੀ ਟਾਈਮ ਬਾਅਦ ਜਦੋਂ ਉਹਦਾ ਜੀਜਾ ਆਇਆ ਤਾਂ ਉਹ ਆਪਣੇ ਜੀਜੇ ਨੂੰ ਵਧੀਆ ਢੰਗ ਨਾਲ ਰੋਟੀ ਬਣਾ ਕੇ ਖਵਾਈ, ਫਿਰ ਉਹਦੇ ਕਮਰੇ ਵਿੱਚ ਚਲੀ ਗਈ। ਉਸਨੇ ਮੈਨੂੰ ਬਾਹਰ ਪੈਣ ਲਈ ਕਹਿ ਦਿੱਤਾ। ਇਹ ਦੇਖ ਕੇ ਮੈਨੂੰ ਬਹੁਤ ਜ਼ਿਆਦਾ ਗੁੱਸਾ ਆਇਆ। ਫਿਰ ਮੈਂ ਆਪਣੇ ਘਰ ਵਾਲੀ ਨਾਲ ਲੜਾਈ ਕਰਨ ਲੱਗ ਪਿਆ ਅਤੇ ਉਹ ਕਹਿਣ ਲੱਗੀ, ਮੇਰੇ ਨਾਲ ਬਿਨਾਂ ਗੱਲੋਂ ਕਲੇਸ਼ ਕਰਦਾ ਹੈ, ਇਹਨੂੰ ਪਤਾ ਨਹੀਂ ਕੀ ਹੋ ਗਿਆ। ਮੇਰੇ ਘਰ ਵਾਲੀ ਨੇ ਚੱਕ ਕੇ ਮੇਰੇ ਸਿਰ ਵਿੱਚ ਕੂੰਡੇ ਵਾਲੀ ਘੋਟਣੀ ਮਾਰੀ। ਫਿਰ ਮੈਨੂੰ ਪਾੜ ਪੈ ਗਿਆ ਤੇ ਮੈਨੂੰ ਸੁਰਤ ਨਹੀਂ ਆਈ। ਮੇਰਾ ਵੱਡਾ ਭਰਾ ਮੈਨੂੰ ਡਾਕਟਰ ਕੋਲ ਲੈ ਗਿਆ, ਪੱਟੀ ਕਰਵਾਈ, ਹੋਸ਼ ਆਇਆ ਤਾਂ ਮੇਰੇ ਘਰ ਨੇ ਉਲਟਿਆ ਮੇਰੇ 'ਤੇ ਹੀ ਇਲਜ਼ਾਮ ਲਗਾ ਦਿੱਤਾ ਕਿ ਇਹ ਮੈਨੂੰ ਮਾਰਨ ਦੀ ਕੋਸ਼ਿਸ਼ ਕਰਦਾ ਸੀ, ਮੈਂ ਆਪਣੇ ਆਪ ਨੂੰ ਬਚਾਉਣ ਲਈ ਇਸ 'ਤੇ ਵਾਰ ਕੀਤਾ ਹੈ। ਇਸ ਵਾਰ ਮੇਰਾ ਡੈਡੀ ਪਹਿਲੀ ਵਾਰ ਮੇਰੇ ਹੱਕ 'ਚ ਬੋਲਿਆ ਸੀ ਕਿ ਕਹਿੰਦਾ, ਅਮਨ, ਤੂੰ ਝੂਠ ਬੋਲ ਰਹੀ ਹੈ, ਤੂੰ ਖੁਦ ਇਸ ਦੇ ਸਿਰ 'ਚ ਡੰਡਾ ਮਾਰਿਆ ਜਿਸ ਕਰਕੇ ਇਹ ਬੇਹੋਸ਼ ਹੋਇਆ, ਇਹਨੇ ਤੈਨੂੰ ਮਾਰਨ ਦੀ ਬਿਲਕੁਲ ਕੋਸ਼ਿਸ਼ ਨਹੀਂ ਕੀਤੀ। ਮੇਰੇ ਡੈਡੀ ਦੀ ਇਹ ਗੱਲ ਸੁਣ ਕੇ ਅਮਨ ਨੇ ਸਾਨੂੰ ਦੋਨਾਂ ਪਿਓ ਪੁੱਤਾਂ ਨੇ ਘਰੇ ਘਰੋਂ ਕੱਢ ਦਿੱਤਾ। ਮੇਰੇ ਡੈਡੀ ਵੀ ਹੁਣ ਮੱਥੇ 'ਤੇ ਹੱਥ ਮਾਰ ਕੇ ਰੋ ਰਹੇ ਸੀ ਕਿ ਕਵੇਂ ਕਿਵੇਂ ਅਮਨ ਨੇ ਉਹਨਾਂ ਨੂੰ ਵਰਗਲਾ ਕੇ, ਆਪਣੀਆਂ ਗੱਲਾਂ ਵਿੱਚ ਲਿਆ ਕੇ ਸਾਰਾ ਘਰ ਅਤੇ ਜ਼ਮੀਨ ਆਪਣੇ ਨਾਮ ਕਰਵਾ ਲਈ ਸੀ। ਅੱਜ ਅਸੀਂ ਦੋਨੋਂ ਪਿਓ ਪੁੱਤ ਘਰੋਂ ਬੇਘਰ ਹੋ ਗਏ ਸੀ ਅਤੇ ਉਹ ਆਪਣੇ ਜੀਜੇ ਨਾਲ ਸਾਡੇ ਘਰ ਵਿੱਚ ਰਹਿੰਦੀ ਸੀ। ਦੋਨੋਂ ਮੌਜ ਮਸਤੀ ਕਰਦੇ। ਅਸੀਂ ਦੋਨੋਂ ਪਿਓ ਪੁੱਤ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਗਏ ਸੀ, ਜਿਸ ਦਾ ਜ਼ਿੰਮੇਵਾਰ ਸਿਰਫ ਡੈਡੀ ਸੀ। ਡੈਡੀ ਹੁਣ ਹਰ ਰੋਜ਼ ਇਸ ਗੱਲ ਨੂੰ ਲੈ ਕੇ ਬਹੁਤ ਪਛਤਾਉਂਦਾ ਸੀ, ਮੈਂ ਆਪਣੇ ਹੋਸ਼ ਹਵਾਸ਼ ਉਸ ਵੇਲੇ ਗਵਾ ਦਿੱਤੇ ਅਤੇ ਮੇਰੇ ਘਰ ਵਾਲੀ ਦਾ ਗੁਲਾਮ ਬਣ ਕੇ ਰਹਿ ਗਿਆ ਸੀ ਅਤੇ ਉਸ ਦੀ ਹਰ ਗੱਲ ਮੰਨਦਾ ਸੀ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਅਸੀਂ ਦੋਨੋਂ ਪਿਓ ਪੁੱਤ ਅੱਜ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਗਏ। ਹੁਣ ਮੇਰੇ ਡੈਡੀ ਦੇ ਪੱਲੇ ਪਛਤਾਵੇ ਤੋਂ ਬਿਨਾਂ ਕੁਝ ਨਹੀਂ ਰਹਿ ਗਿਆ ਸੀ, ਪਰ ਪਛਤਾਇਆਂ ਹੁਣ ਕੀ ਬਣਦਾ ਸੀ, ਸਾਡੀ ਜ਼ਿੰਦਗੀ ਤਾਂ ਨਰਕ ਬਣ ਕੇ ਰਹਿ ਗਈ ਸੀ। ਤੇ ਮੈਂ ਡੈਡੀ ਨੂੰ ਕੋਸਦਾ ਸੀ ਕਿ ਡੈਡੀ, ਉਸ ਵੇਲੇ ਤੁਸੀਂ ਮੇਰਾ ਸਾਥ ਦਿੱਤਾ ਹੁੰਦਾ ਤਾਂ ਸ਼ਾਇਦ ਅੱਜ ਆਪਾਂ ਨੂੰ ਇਹ ਦਿਨ ਦੇਖਣ ਨੂੰ ਨਾ ਮਿਲਦੇ, ਪਰ ਹੁਣ ਅਸੀਂ ਕੀ ਕਰ ਸਕਦੇ ਸੀ, ਸਾਡੇ ਕੋਲ ਕੁਝ ਵੀ ਨਹੀਂ ਬਚਿਆ ਸੀ, ਨਾ ਇੱਜ਼ਤ, ਨਾ ਘਰ, ਨਾ ਜ਼ਮੀਨ, ਨਾ ਘਰ ਵਾਲੀ ਅਤੇ ਨਾ ਹੀ ਬੱਚੇ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ ਜੀ। ਜੇਕਰ ਕਹਾਣੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।